ਘਰ ਵੀ ਰੁੜ ਗਏ ਨੇ, ਸਾਡੀਆਂ ਕੰਧਾਂ ਸਾਰੀਆਂ ਡਿੱਗ ਪਈਆਂ ਨੇ। ਸਾਡੇ ਛੋਟੇ ਛੋਟੇ ਬੱਚੇ ਅਸੀਂ ਬੰਨ ਤੇ ਲੈ ਕੇ ਬੈਠੇ ਹੋਏ ਆ। ਸਾਡੀ ਕੋਈ ਮਦਦ ਕਰੋ, ਅਸੀਂ ਕਿੱਥੇ ਬੱਚੇ ਲੈ ਕੇ ਜਾਈਏ?
ਮੋਗੇ ਤੋਂ ਆਏ ਆ ਜੀ ਵੀਰੇ। ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਆਪਾਂ ਇਹ ਮੋਗੇ ਤੋਂ ਸੇਵਾ ਲੈ ਕੇ, ਠੀਕ ਹੈ ਜੀ। ਤੇ ਜਿਵੇਂ ਕਿ ਪੰਜਾਬ ਬਹੁਤ ਜ਼ਿਆਦਾ ਪਾਣੀ ਤੇ ਡੁੱਬਦਾ ਪਿਆ, ਆਪਾਂ ਉਹਦੇ ਕਰਕੇ ਸੇਵਾ ਲੈ ਕੇ ਆਏ ਆ। ਆਪਣਾ ਮੁਸਲਿਮ ਭਾਈਚਾਰਾ, ਅਸੀਂ ਆਏ ਆ ਮੋਗੇ ਤੋਂ, ਠੀਕ ਹੈ। ਇਹ ਸਾਡੇ ਮੌਲਵੀ ਸਾਹਿਬ ਨੇ ਮਸੀਤ ਚੋਂ।
सभी को सत श्री अकाल, अस्सलाम वालेकुम। ਆਪਾਂ ਇਹ ਦੇਖਣ ਆਏ ਸੀ ਅਭੀ ਕਿ ਪਾਣੀ ਕਿੰਨਾ ਇੱਕ ਹੈਗਾ, ਬਾਕੀ ਖਾਲੀ ਆਏ ਨਹੀਂ, ਬਾਕੀ ਸੇਵਾ ਲੈ ਕੇ ਆਏ, ਪਿੱਛੇ और सेवा जो है इकट्ठी करी जाते लोग, वो भी लेकर जल्दी पहुंचेंगे यहाँ पर।
ਕਿਸ ਤਰ੍ਹਾਂ ਦੇ ਹਾਲਾਤ ਤੁਸੀਂ ਦੇਖੇ ਅੱਜ ਕੀ?
हालात बड़े माड़े हैंगे, लोग जो है घरों के पानी बढ़ गया। अच्छा जी, पशु भी इनके बेचारों के परेशान है, चारा नहीं मिल रहा और जो है लोग जो है घरों से बाहर बैठे हैं, घरों में पानी बढ़ गया, खेती का नुकसान हो गया, बहुत बुरा हाल हैगा। लोग आए इधर देखें और जो है इनकी ज़्यादा से ज़्यादा सेवा करें।
ਕਿ ਇੱਥੇ ਜਿਸ ਤਰੀਕੇ ਦੇ ਨਾਲ ਦੇਖਿਆ ਹਨਾ ਵੀ ਸਰਕਾਰਾਂ ਦਾਅਵੇ ਕਰਦੀਆਂ, ਵਾਅਦੇ ਕਰਦੀਆਂ, ਪਰ ਉਹ ਪੂਰੇ ਨਹੀਂ ਹੋ ਰਹੇ ਮੌਲਵੀ ਸਾਹਿਬ।
वो सरकारा तो बस ਐਵੇਂ ही दावे करती है, पूरे नहीं होते सरकारा। जो आके इधर मौके पे देखे वही पता लगता है कि की हाल हैगा इधर।
ਇੱਕ ਆਪਣੀ ਹੋਰ ਸਾਰੇ ਭਾਈਆਂ ਤੋਂ ਹੱਥ ਜੋੜ ਕੇ ਅਪੀਲ ਆ, ਪਹਿਲੇ ਆਉਣ ਤੋਂ ਪਹਿਲੇ ਤੇ ਸੇਵਾ ਕਰਨ ਤੋਂ ਪਹਿਲੇ ਜਾਂ ਤਾਂ ਕਿਸੇ ਸੰਸਥਾ ਨਾਲ ਜੁੜੇ ਜਾਂ ਆਪ ਪਤਾ ਕਰਨ, ਕੋਈ ਸਰਪੰਚ ਜਾਂ ਕਿਸੇ ਟੀਮ ਮੈਂਬਰ ਨੂੰ ਪੁੱਛ ਕੇ ਫੇਰ ਹੀ ਸੇਵਾ ਲੈ ਕੇ ਆਉਣ। ਜਿੱਦਾਂ ਆਪਾਂ ਸਵੇਰ ਦੇ ਘੁੰਮਦੇ ਸੀ, ਨਾ ਤਾਂ ਇੱਥੇ ਕੋਈ ਵੋਟ ਦਾ ਇੰਤਜ਼ਾਮ ਹੈਗਾ ਨਾ ਕਿਸੇ ਚੀਜ਼ ਦਾ। ਆਪਾਂ ਬਹੁਤ ਔਖੇ ਹੋ ਕੇ ਆਪ ਸੇਵਾ ਕਰ ਰਹੇ ਹਾਂ। ਇੱਥੇ ਵੋਟਾਂ ਦੀ ਬਹੁਤ ਨੀਡ ਆ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਥੇ ਕੋਈ ਵੋਟ ਦਾ ਪ੍ਰਬੰਧ ਕਰਨ ਸਾਰੇ।
ਅੱਗੇ
ਕੋਈ ਪ੍ਰਸ਼ਾਸਨ ਵਾਲੇ ਦੱਸਦੇ ਆ ਵੀ ਇੱਧਰ ਨੂੰ ਸੇਵਾ ਪਹੁੰਚੀ ਨਹੀਂ, ਜਾਂ ਕੋਈ ਪ੍ਰਸ਼ਾਸਨ ਵਾਲੇ ਟੱਕਰੇ ਕਿਤੇ ਤੁਹਾਨੂੰ?
ਦੇਖੋ, ਇਹਦਾ ਤਾਂ ਇਹੀ ਚੱਲੀ ਜਾਂਦਾ ਸੇਵਾ ਦਾ, ਕੋਈ ਕਹਿੰਦਾ ਇੱਧਰ ਪਹੁੰਚੀ ਹੈ, ਕੋਈ ਕਹਿੰਦਾ ਨਹੀਂ ਪਹੁੰਚੀ, ਪਰ ਜਿਹੜੇ ਹਾਲਾਤ ਆ ਬਹੁਤ ਖਰਾਬ ਨੇ।
ਜਿਹੜੇ ਦੂਰਲੇ ਘਰ ਹਨਾ ਇਹ ਪਾਣੀ ਦੇ ਵਿੱਚ ਡੁੱਬੇ, ਉਹਨਾਂ ਤੱਕ ਸੇਵਾ ਪਹੁੰਚੇ?
उन तक सेवा नहीं पहुंच रही है
ਉਹਨਾਂ ਤੱਕ ਪ੍ਰੋਪਰ ਸੇਵਾ ਹਜੇ ਨਹੀਂ ਪਹੁੰਚ ਰਹੀ ਹੈ।
क्योंकि बोट का इंतजाम नहीं हैगा।
ਜਿਹੜੇ
बोट होगी तो आगे सेवा पहुंचेगी। सिर्फ लोग जो है इतनी ही बांट के चले जाते हैं, लेकिन जो है आगे तक जो बहुत पिंड हैंगे उन तक सेवा नहीं पहुंच रही, बोट का इंतजाम नहीं हैगा इधर। जल्द से जल्द जो है बोट का इंतजाम किया जावे ताकि जो और घर हैंगे आगे उन्हें जो है बचाया जा सके। उनके पास जो है राशन, जिस जिमें की दवाइयाँ हैंगी, जो भी इनकी ज़रूरत हैगी वो उन्हें पूरी की जावे।
ਮੁਸਲਿਮ ਭਾਈਚਾਰਾ ਬਹੁਤ ਵੱਡੇ ਪੱਧਰ ਤੇ ਹਨਾ ਕੰਮ ਕਰ ਰਿਹਾ ਬਈ ਇਸ ਤਰੀਕੇ ਨਾਲ।
ਹਾਂਜੀ ਹਾਂਜੀ, ਮੁਸਲਿਮ ਭਾਈਚਾਰਾ ਸਾਡਾ ਸਾਰਾ ਤੁਹਾਡੇ ਨਾਲ ਆ, ਆਪਾਂ ਸਾਡੇ ਨਾਲ ਖੜੇ ਆ ਸਾਰੇ।
हाँ जी, हाँ जी।
ਤੇ ਆਪਣੀ ਮਸਜਿਦਾਂ ਦੇ ਵਿੱਚ ਵੀ ਸੇਵਾ ਇਕੱਠੀ ਹੋ ਰਹੀ ਹੈ, ਜਿੱਦਾਂ ਆਪਣੇ ਮਦਰਸੇ ਆ ਉਹਨਾਂ ਚੋਂ ਵੀ ਸੇਵਾ ਆ ਰਹੀ ਹੈ। ਅਸੀਂ ਸਾਰੇ ਜਣਾ ਸੇਵਾ ਕਰਦੇ ਪਏ ਆ। ਸਾਨੂੰ ਦੱਸੋ ਅਗਰ ਕਿਸੇ ਚੀਜ਼ ਦੀ, ਜਿੰਨੇ ਜੋਗੇ ਹੈਗੇ ਆਪਾਂ ਕਰਦੇ ਪਏ ਆ। ਤੁਹਾਨੂੰ ਕਿਸੇ ਚੀਜ਼ ਦੀ ਨੀਡ, ਆਪਾਂ ਖੜੇ ਆ। ਅਸੀਂ ਆਪ ਦਾ ਨੰਬਰ ਵੀ ਦੇ ਦਿੰਨੇ, ਅੱਠ ਛੇ ਨੌਂ ਨੌਂ ਚਾਰ ਤਿੰਨ ਜ਼ੀਰੋ ਇੱਕ ਨੌਂ। ਕਿਸੇ ਨੂੰ ਵੀ ਕਿਸੇ ਚੀਜ਼ ਦੀ ਲੋੜ ਹੋਵੇ, ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਆ। Thank you sir.
ਇਹ ਆਪਣੇ ਪੱਧਰ ਤੇ ਇਕੱਠਾ ਕਰ ਰਹੇ ਹੋ ਭਾਈਚਾਰਾ ਸਾਰਾ ਰਲ ਮਿਲ ਕੇ ਕਿ ਅ, ਆਪਣੀ ਮਸਜਿਦ ਦੇ ਤੌਰ ਤੇ?
ये सब ये रल मिल के इकट्ठी कर रहे हैं।
ਇਹ ਸਾਡੀ।
बाकी अभी तो अपने ये भाई हैं, ये स- शहजाद सलमानी अपने कोल से लेकर आए ਸੀ, एक बारी मौके का हाल देखਣ ਆਏ ਸੀ।
बाकी और जो है सभी मस्जिद में जो है ऐलान किया हैगा कि किसी भी चीज़ की कोई लोड़ हैगी, वो मस्जिद में जाके संपर्क करे, हर चीज़ हम आपको पहुंचेगी, मिलेगी।
ਭਾਈਚਾਰਾ ਜਿੰਦਾਬਾਦ ਰਹਿਣਾ ਚਾਹੀਦਾ ਤੇ ਹੈਗਾ ਹਨਾ।
ਬਿਲਕੁਲ ਜੀ, ਬਿਲਕੁਲ, ਜਿੰਦਾਬਾਦ ਹੈ, ਜਿੰਦਾਬਾਦ ਰਹੂਗਾ ਤੇ ਹਮੇਸ਼ਾ ਰਹੂਗਾ। ਆਪਾਂ ਇਹੀ ਅਪੀਲ ਕਰਦੇ ਹਾਂ, ਬਸ ਸਾਰੇ ਜਣੇ ਇੱਥੇ ਸਾਥ ਦਿਓ। ਬਹੁਤ ਔਖਾ ਵੇਲਾ ਹੈਗਾ ਪੰਜਾਬ ਦੇ ਉੱਤੇ, ਪਾਣੀ ਆਇਆ ਜਿਵੇਂ ਕਿ ਬਹੁਤ ਬੁਰੇ ਹਾਲ ਨੇ। ਸਾਰੇ ਸੇਵਾ ਕਰੋ ਇੱਥੇ ਆ ਕੇ। ਤੇ ਸਾਰੇ ਪਹਿਲਾਂ ਮੇਰੇ ਵੀਰ ਭਰਾ ਬਸ ਇਹ ਪੁੱਛ ਲਿਆ ਕਰੋ ਬਾਈ ਆਪਾਂ ਜਾਣਾ ਕਿਹੜੇ ਪਾਸੇ। ਜਿੱਦਾਂ ਬਾਈ ਸੋਸ਼ਲ ਮੀਡੀਆ ਵਾਲੇ, ਇਹਨਾਂ ਨੂੰ ਵੀ ਆਪਾਂ ਪੁੱਛ ਸਕਦੇ ਆ ਕਿ ਆਪਾਂ ਕਿੱਥੇ ਜਾਈਏ, ਪਾਣੀ ਕਿੱਥੇ ਜ਼ਿਆਦਾ ਹੈ, ਕੀ ਸਿਸਟਮ ਆ, ਕਿਉਂਕਿ ਖਾਣਾ ਆ ਰਿਹਾ, ਬਹੁਤ ਜ਼ਿਆਦਾ ਆ ਰਿਹਾ, ਬਟ ਉਹ ਲੋਕਾਂ ਤੱਕ ਪਹੁੰਚ ਨਹੀਂ ਰਹੀ ਮਦਦ, ਜਿੱਥੇ ਪਹੁੰਚਣੀ ਚਾਹੀਦੀ ਉੱਥੋਂ ਤੱਕ ਨਹੀਂ ਪਹੁੰਚ ਰਹੀ, ਕਿਉਂਕਿ ਆਪਣੇ ਕੋਲ ਵੋਟਾਂ ਦਾ ਕੋਈ ਖਾਸ ਪ੍ਰਬੰਧ ਨਹੀਂ ਹੈਗਾ। ਸਭ ਤੋਂ ਜ਼ਰੂਰੀ ਆਪਾਂ ਨੂੰ ਵੋਟਾਂ ਚਾਹੀਦੀਆਂ ਇੱਥੇ, ਜਿਹਦੇ 'ਚ ਆਪਾਂ ਲੈ ਜਾ ਸਕਦੇ ਹਾਂ ਅੱਗੇ ਰਾਸ਼ਨ, ਕਿਉਂਕਿ ਆਪਾਂ ਜਾਂਦੇ ਹਾਂ ਅੱਧੇ ਰਾਹ 'ਚੋਂ ਮੁੜਨਾ ਪੈਂਦਾ, ਅੱਗੇ ਪਾਣੀ ਅੱਠ ਅੱਠ ਫੁੱਟ ਸਿਰ ਤੋਂ ਉੱਪਰ ਪਾਣੀ, ਆਪਾਂ ਉੱਥੇ ਨਹੀਂ ਜਾ ਸਕਦੇ। ਸਭ ਤੋਂ ਜ਼ਿਆਦਾ ਆਪਾਂ ਨੂੰ ਨੀਡ ਹੈਗੀ ਟਾਰਚਾਂ ਦੀ। ਇੱਥੇ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ। ਆਪਾਂ ਜਿੰਨਾ ਦੇ ਵੀ ਘਰਾਂ ਦੇ ਵਿੱਚ ਗਏ ਆ, ਸਭ ਨੇ ਟਾਰਚਾਂ ਦੀ ਮੰਗ ਕੀਤੀ ਹੈ। ਇੱਕ ਮੱਛਰ ਵਾਸਤੇ, ਜਿਵੇਂ ਬਾਈ ਨੇ ਦੱਸਿਆ, ਮੱਛਰਦਾਨੀ ਹੋ ਗਿਆ, ਮੱਛਰ ਵਾਲੀ ਮੋਰਟੀਨ, ਜੋ ਵੀ ਹੁੰਦਾ ਆਪਾਂ ਉਹ ਦੇਈਏ ਤੇ ਬਹੁਤ ਜ਼ਰੂਰੀ ਹੈ ਸੁੱਖਾ ਸਾਰਾ ਸਮਾਨ ਦੇਣ ਇੱਥੇ। Thank you.
ਘਰ ਵੀ ਰੁੜ ਗਏ ਨੇ, ਸਾਡੀਆਂ ਕੰਧਾਂ ਸਾਰੀਆਂ ਡਿੱਗ ਪਈਆਂ ਨੇ, ਸਾਡੇ ਛੋਟੇ ਛੋਟੇ ਬੱਚੇ ਅਸੀਂ ਬੰਨ ਤੇ ਲੈ ਕੇ ਬੈਠੇ ਹੋਏ ਆ। ਸਾਡੀ ਕੋਈ ਮਦਦ ਕਰੋ, ਅਸੀਂ ਕਿੱਥੇ ਬੱਚੇ ਲੈ ਕੇ ਜਾਈਏ?
ਤੇ ਘਰ ਵੀ ਡੁੱਬ ਗਿਆ ਸਾਰਾ।
ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਕਿੰਨਾ ਘਰ ਹੈ।
ਪਾਣੀ ਹੈ ਜੀ।
ਤੇ ਫਸਲ ਸੀ ਜਿਹੜੀ ਸਾਰੀ, ਉਹ ਕਿੰਨੇ ਕਿੱਲੇ ਜ਼ਮੀਨ ਸੀ ਭੈਣੇ?
ਹਾਂਜੀ ਵੀਰੇ, ਸਾਡੀ ਕੋਈ ਫਸਲ ਨਹੀਂ ਸੀ, ਮਜ਼ਦੂਰ ਆ ਅਸੀਂ, ਮਤਲਬ ਕਿ ਦਿਹਾੜੀ ਦੱਪੇ ਕਰਨੇ ਆ।
ਮਜ਼ਦੂਰ ਨੇ ਇਹਦਾ ਵਿਚਾਰੇ।
ਔਖਾ ਬਹੁਤ ਹੋ ਜਾਣਾ ਭੈਣੇ ਹਨਾ।
ਹਾਂਜੀ, ਬਹੁਤ ਔਖਾ ਹੈ। ਸਾਡੇ ਛੋਟੇ ਛੋਟੇ ਬੱਚੇ ਨੇ, ਦੋ ਬੱਚੇ ਨੇ, ਅਸੀਂ ਬੰਨ ਤੇ ਲੈ ਕੇ ਬੈਠੇ ਰਹਿੰਦੇ ਸਾਰਾ ਦਿਨ ਇਹਨਾਂ ਨੂੰ। ਨਾ ਕੋਈ ਸਾਡੇ ਤੱਕ ਕੋਈ ਰਾਸ਼ਨ ਪਹੁੰਚਦਾ, ਕੋਈ ਚੀਜ਼ ਨਹੀਂ ਸਾਡੇ ਤੱਕ ਪਹੁੰਚਦੀ ਜੀ।
ਚਲੋ ਰਾਸ਼ਨ ਤਾਂ ਜਥੇਬੰਦੀਆਂ ਬਹੁਤ ਲੈ ਕੇ ਆਈਆਂ, ਅ, ਲੈ ਕੇ ਆਉਣਗੀਆਂ, ਕੋਈ ਉਹ ਉਹ ਨਾ ਤੁਸੀਂ ਹਨਾ ਕਰੋ, ਕੋਈ ਨਾ ਰੋ ਨਾ ਆਪਣੇ ਬਈ ਪੰਜਾਬ ਵਾਲੇ ਆ ਬਾਕੀ ਹਨਾ।
ਰਾਸ਼ਨ ਦੀ ਮੇਰੀ ਜ਼ਿੰਮੇਵਾਰੀ ਹੈ, ਮੈਂ ਲੈ ਕੇ ਆਵਾਂਗਾ, ਟੈਨਸ਼ਨ ਨਾ ਲੈ। ਬਾਕੀ ਬਾਕੀ ਜਿਹੜੀ ਭੈਣੇ ਤੈਨੂੰ ਜ਼ਰੂਰਤ ਪਵੇ ਨਾ ਕਿਸੇ ਚੀਜ਼ ਦੀ ਵੀ, ਭੈਣ ਮੇਰੀ ਹੈ, ਮੈਨੂੰ ਆਵਾਜ਼ ਮਾਰ ਲਈ, ਮੈਂ ਤੁਹਾਡੇ ਨਾਲ ਖੜਾ, ਤੇਰਾ ਵੀਰ ਵੱਡਾ। ਜਦੋਂ ਵੀ ਆਵਾਜ਼ ਮਾਰੋਗੇ। ਰਾਸ਼ਨ ਵਾਲੇ ਵੀ ਮੇਰੇ ਦੋਸਤ ਆਉਂਦੇ ਪਏ ਨੇ ਮਾਰਕੀਟ ਕਮੇਟੀ ਤੋਂ, ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਵੀ ਪਹਿਲਾਂ ਸਾਨੂੰ ਘਰ ਦਿਖਾਉਣੇ। ਮੈਂ ਉਹਨਾਂ ਨੂੰ ਕਿਹਾ ਵੀ ਗੱਡੀਆਂ ਪਹਿਲਾਂ ਸਾਈਡ ਤੇ ਲਾ ਦਿਆ ਜੇ, ਪਤਾ ਨਾ ਲੱਗੇ ਕਿਸੇ ਨੂੰ ਵੀ ਇਹਨਾਂ ਕੋਲ ਕੀ ਚੀਜ਼ ਹੈ। ਪਹਿਲਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਨਾ, ਜਿੱਦਾਂ ਇਹ ਭੈਣ ਨੂੰ ਜ਼ਰੂਰਤ ਹੈ, ਇਦਾਂ ਦੇ ਘਰ ਦਿਖਾਉਣੇ ਨੇ। ਮੈਂ ਵਿੱਚੋਂ ਕੁਝ ਨਹੀਂ ਲੈਣਾ ਯਾਰ, ਮੇਰੇ ਘਰੇ ਦਾਣੇ ਪਏ ਨੇ। ਚਲੋ ਫਸਲ ਤਾਂ ਮੇਰੀ ਬਰਬਾਦ ਹੋ ਗਈ, ਮੈਨੂੰ ਨਾ ਜਿੱਦਾਂ ਤੁਸੀਂ ਆਏ ਤੁਹਾਡੇ ਨਾਲ ਹੌਸਲਾ ਮੈਨੂੰ ਬੜਾ ਜ਼ਿਆਦਾ ਹੋ ਜਾਂਦਾ ਹੈ ਕਿ ਸਾਡੇ ਭੈਣ ਭਰਾ ਸਾਡੇ ਨਾਲ ਆ ਕੇ ਖੜ ਗਏ ਨੇ।
ਤੇ ਭੈਣੇ ਜਿਵੇਂ ਘਰ ਦੇ ਵਿੱਚ ਹਨਾ ਗੋਡੇ ਗੋਡੇ ਪਾਣੀ ਖੜਾ ਕਿ ਜ਼ਿਆਦਾ ਖੜਾ ਜੀ?
ਠੀਕ ਹੈ,
ਹਾਂਜੀ ਹਾਂਜੀ, ਗੋ ਜ਼ਿਆਦਾ ਬਹੁਤ ਪਾਣੀ, ਤੁਸੀਂ ਵੇਖ ਹੀ ਸਕਦੇ ਹੋ, ਤੁਸੀਂ ਗਏ ਰਹੇ ਹੋ, ਦੇਖ ਹੀ ਸਾਡੇ ਕੋਲ ਤਿੰਨ ਚਾਰ ਚਾਰ ਫੁੱਟ ਸਾਡੇ ਘਰ ਤਾਂ ਬਸ ਸਾਡੇ ਅੰਦਰ ਵੜਿਆ ਵੀ ਨਹੀਂ ਜਾਂਦਾ।
ਨਹੀਂ ਜ਼ਿਆਦਾ ਜ਼ਿਆਦਾ ਹੋ ਘੱਟ ਤੋਂ ਘੱਟ ਇਹਨਾਂ ਦੇ ਘਰ ਤਿੰਨ ਫੁੱਟ ਦੇ ਅੰਦਰ ਬਾਹਰ ਪਾਣੀ ਹੈ।
ਸਾਰਾ ਸਮਾਨ ਵੀ ਸਾਡਾ ਰੁੜ ਗਿਆ, ਕੁਛ ਸਮਾਨ ਅਸੀਂ ਕੱਢਿਆ ਹੈ।
ਅਹ ਮੌਕਾ ਹੀ ਨਹੀਂ ਮਿਲਿਆ, ਪਾਣੀ ਨਹੀਂ ਦਿੱਤਾ।
ਹਾਂਜੀ, ਨਹੀਂ ਦਿੱਤਾ ਜੀ, ਇੱਕੇ ਵਾਰੀ ਪਾਣੀ ਆ ਗਿਆ ਜੀ। ਤੁਹਾਡੇ ਬੱਚੇ ਹੀ ਸੀ, ਮਸਾਂ ਸੰਭਾਲੇ ਨੇ ਜੀ ਆਪਦੇ, ਦੋ ਬੱਚੇ ਨੇ ਸਾਡੇ।